ਲੁੱਟਾਂ ਖੋਹਾਂ ਕਰਨ ਵਾਲੇ ਪਤੀ ਪਤਨੀ ਅਤੇ ਦਿਓਰ ਤੇ ਹੋਇਆ ਮੁਕੱਦਮਾ ਦਰਜ। ਪਤੀ ਪਤਨੀ ਕੀਤੇ Nawanshsr ਪੁਲਿਸ ਨੇ ਕਾਬੂ, ਦਿਓਰ ਦੀ ਭਾਲ ਜਾਰੀ। ਇਹ ਸਨੈਚਰ ਲੁੱਟਾਂ ਖੋਹਾਂ ਪਿਛਲੇ ਕਈ ਸਾਲਾਂ ਤੋਂ ਕਰਦੇ ਆ ਰਹੇ ਸਨ।
ਦਿਨਾਂ 'ਚ 24 ਤਰੀਕ ਔਰ 25 ਤਰੀਕ ਨੂੰ ਰਾਹੋਂ ਦੇ ਵਿੱਚ ਇੱਕ ਲੇਡੀ ਕੋਲੋਂ ਜਿਹੜੀ ਸੀਗੀ ਕਿ ਇੱਕ ਜਾ ਰਹੀ ਸੀਗੀ, ਉਹਦੇ ਕੋਲੋਂ ਬਾਲੀ ਖੋਹੀ ਸੀ। ਇਸੇ ਤਰ੍ਹਾਂ ਜਿਹੜੀ 25 ਤਰੀਕ ਨੂੰ ਇੱਥੋਂ ਜਿਹੜੀ ਸੀਗੀ ਇੱਕ ਬਾਲੀ ਖੋਹੀ ਗਈ ਸੀਗੀ ਬਰਨਾਲਾ ਪਿੰਡ ਤੋਂ ਜਿਹੜੇ ਜਾ ਰਹੇ ਸੀਗੇ ਘਰ ਨੂੰ, ਉਹਨਾਂ ਕੋਲੋਂ ਸਿਟੀ ਥਾਣੇ ਦੇ ਵਿੱਚ। ਇਸ ਤੋਂ ਇਲਾਵਾ ਸਤਿਗੁਰ ਨਗਰ ਦੇ ਵਿੱਚ ਵੀ ਕੁਝ ਦਿਨ ਪਹਿਲਾਂ ਅਟੈਂਪਟ ਹੋਈ ਸੀ ਇੱਕ ਲੇਡੀ ਤੋਂ ਚੈਨੀ ਖੋਹਣ ਦੀ। ਸੋ ਇਹ ਜਿਹੜੀਆਂ ਦੋ ਵਾਰਦਾਤਾਂ ਸੀਗੀਆਂ, ਇਹਦੇ ਵਿੱਚ ਮੁਕੱਦਮਾ ਦਰਜ ਸੀਗਾ ਥਾਣਾ ਰਾਹੋਂ 'ਚ ਔਰ ਸਿਟੀ Nawanshsr 'ਚ। ਸੋ ਇਹਦੀ ਸੰਵੇਦਨਸ਼ੀਲਤਾ ਨੂੰ ਦੇਖਦੇ ਹੋਏ ਦੋਨਾਂ ਐਸਐਚਓ ਵੱਲੋਂ ਬੜੀ ਤਤਪਰਤਾ ਨਾਲ ਕੰਮ ਕਰਦੇ ਹੋਏ ਦੋਸ਼ੀ ਜਿਹੜੇ, ਜਿਨ੍ਹਾਂ ਦੀ ਪਹਿਲਾਂ ਸ਼ਨਾਖਤ ਨਹੀਂ ਸੀ, ਉਹਨਾਂ ਦੀ ਸ਼ਨਾਖਤ ਕੀਤੀ। ਜਿਹੜੇ ਪਿੰਡ ਚੂਹੜਪੁਰ ਦੇ ਇੱਕੋ ਪਰਿਵਾਰ ਦੇ ਤਿੰਨ ਮੈਂਬਰ ਹੈਗੇ ਆ, ਪਤੀ, ਪਤਨੀ ਐਂਡ ਦਿਓਰ। ਇਹਨਾਂ ਤਿੰਨਾਂ ਵੱਲੋਂ ਇਹ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀ, ਜਿਹਦੇ ਵਿੱਚੋਂ ਪਤੀ ਪਤਨੀ ਬਲਜੀਤ ਸਿੰਘ ਔਰ ਉਹਦੀ ਜਿਹੜੀ ਵਾਈਫ ਹੈਗੀ ਰੇਨੂ ਬਾਲਾ, ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਵਾਰਦਾਤਾਂ 'ਚ ਵਰਤੀ ਗਈ ਐਕਟਿਵਾ, ਮੋਟਰਸਾਈਕਲ ਤੇ ਖੋਹੀ ਹੋਈ ਜਿਹੜੀ ਬਾਲੀ ਹੈ, ਉਹ ਬਰਾਮਦ ਕਰ ਲਈ ਗਈ ਹੈ। ਇਸ ਤੋਂ ਇਲਾਵਾ ਜਿਹੜਾ ਤੀਜਾ ਦੋਸ਼ੀ ਹੈ, ਉਹਦਾ ਨਾਂ ਚਰਨਜੀਤ ਹੈਗਾ, ਜਿਹੜਾ ਇਹਦਾ ਛੋਟਾ ਭਾਈ ਬਲਜੀਤ ਦਾ, ਉਹ ਜਿਹੜਾ ਫਰਾਰ ਚੱਲਿਆ ਆ ਰਿਹਾ ਤੇ ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ।
ਕਿੰਨੇ ਸਾਲਾਂ ਤੋਂ ਕੰਮ?
ਇਹ ਪਿਛਲੇ ਕਾਫੀ ਸਮੇਂ ਤੋਂ ਜਿਹੜੇ ਬੁਰੀ ਸੰਗਤ 'ਚ ਪਏ ਹੋਏ ਆ। ਜਿਹੜਾ ਬਲਜੀਤ ਹੈਗਾ, ਇਹਦੇ ਖਿਲਾਫ 9 ਮੁਕੱਦਮੇ ਲੁੱਟ ਖੋਹ ਦੇ ਔਰ ਇਹ ਤੋਂ ਇਲਾਵਾ ਨਸ਼ੇ ਦੇ ਦਰਜ ਹੈ। ਇਸੇ ਤਰ੍ਹਾਂ ਜਿਹੜਾ ਚਰਨਜੀਤ ਹੈਗਾ, ਉਹਦੇ ਖਿਲਾਫ 6 ਮੁਕੱਦਮੇ ਦਰਜ ਹੈ ਔਰ ਜਿਹੜੀ ਦੋਸ਼ਣ ਹੈ ਰੇਨੂ ਬਾਲਾ, ਇਹਦੇ ਖਿਲਾਫ ਵੀ 2 ਮੁਕੱਦਮੇ ਪਹਿਲਾਂ ਹੀ ਦਰਜ ਹੈਗੇ। ਸੋ ਇਹਨਾਂ ਦਾ ਜਿਹੜਾ ਪਿਛੋਕੜ ਹੈ, ਅਪਰਾਧਿਕ ਹੈ ਔਰ ਇਹਨਾਂ ਨੂੰ ਜਿਹੜਾ ਅੱਜ ਪੇਸ਼ ਅਦਾਲਤ ਕੀਤਾ ਗਿਆ ਹੈ। ਬਲਜੀਤ ਦਾ ਜਿਹੜਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਇਹਨੇ ਇਹ ਵੀ ਮੰਨਿਆ ਆਪਣੀ ਮੁੱਢਲੀ ਪੁੱਛਗਿੱਛ 'ਚ ਕਿ ਗੜ੍ਹਸ਼ੰਕਰ ਦੇ ਹੁਸ਼ਿਆਰਪੁਰ ਏਰੀਏ ਦੇ ਵਿੱਚ ਵੀ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਸੋ ਮਜ਼ੀਦ ਪੁੱਛਗਿੱਛ ਵਿੱਚ ਉਹਨਾਂ ਦੇ ਵੀ ਖੁਲਾਸੇ ਹੋਣ ਦੀ ਸਾਨੂੰ ਉਮੀਦ।
ਕੋਈ ਹਥਿਆਰ ਵੀ ਬਰਾਮਦ ਹੋਈ?
ਨਹੀਂ, ਇਹਨਾਂ ਕੋਲ ਹਥਿਆਰ ਕੋਈ ਨਹੀਂ ਸੀਗਾ, ਇਹ ਝਪਟ ਮਾਰ ਕੇ ਸਨੈਚ ਕਰਦੇ ਸੀ। ਸੋ ਜਿਹੜੇ ਇਹਨਾਂ ਦੇ ਦੋਨੋਂ ਐਕਟਿਵਾ ਐਂਡ ਮੋਟਰਸਾਈਕਲ ਹੈਗੇ, ਉਹ ਬਰਾਮਦ ਕਰ ਲਏ ਗਏ।
ਰਿਮਾਂਡ ਲਿਆ?
ਰਿਮਾਂਡ 2 ਦਿਨ ਦਾ ਹਾਸਲ ਕੀਤਾ ਗਿਆ ਬਲਜੀਤ ਦਾ ਔਰ ਉਹਦੇ ਕੋਲੋਂ ਪੁੱਛਗਿੱਛ ਕਰਕੇ ਹੋਰ ਸਾਨੂੰ ਵਾਰਦਾਤਾਂ ਜਿਹੜੀਆਂ ਉਹਨੇ ਮੁੱਢਲੀ ਪੁੱਛਗਿੱਛ 'ਚ ਮੰਗੀਆਂ ਗੜ੍ਹਸ਼ੰਕਰ ਏਰੀਏ ਦੇ ਵਿੱਚ, ਉਹਨਾਂ ਦੇ ਵਿੱਚ ਹੋਰ ਵਾਰਦਾਤਾਂ ਦੇ ਖੁਲਾਸੇ ਹੋਣਗੇ।
Nawanshsr ਕੋਈ ਮਾਮਲੇ ਨੇ ਇਸ ਤਰ੍ਹਾਂ?
Nawanshsr ਦੇ ਜਿਹੜੇ ਤਿੰਨ ਮਾਮਲੇ ਸਾਡੇ ਹੋਏ ਸੀ, ਉਹ ਤਿੰਨੋਂ ਮਾਮਲੇ ਸੋਲਵ ਹੋ ਗਏ।
ਕਿੰਨੀਆਂ ਵਾਰਦਾਤਾਂ ਮੰਨੀਆਂ ਚੋਰੀ ਦਾ?
ਜਿਹੜਾ ਇਹਨੇ ਮੋਟਰਸਾਈਕਲ ਵਰਤਿਆ ਇਹਦੇ ਵਿੱਚ, ਇਹ ਜਿਹੜਾ ਹੈਗਾ ਪਿਛਲੇ ਦਿਨਾਂ 'ਚ ਇਹਨਾਂ ਨੇ ਚੰਡੀਗੜ੍ਹ ਤੋਂ ਚੋਰੀ ਕੀਤਾ ਸੀ ਔਰ ਇਸ ਮੋਟਰਸਾਈਕਲ ਨੂੰ ਇਹਨਾਂ ਵਾਰਦਾਤਾਂ 'ਚ ਇਸਤੇਮਾਲ ਕੀਤਾ ਗਿਆ ਸੀ। ਸੋ ਸਾਡੇ ਕੋਲੋਂ ਉਹ ਮੁਕੱਦਮਾ ਵੀ ਸਾਡਾ ਟਰੇਸ ਹੋ ਗਿਆ ਹੈ, ਜਿਹਦੇ ਵਿੱਚ ਚੰਡੀਗੜ੍ਹ ਦੇ ਵਿੱਚ ਮੁਕੱਦਮਾ ਨੰਬਰ ਇਹਨਾਂ ਦੇ ਖਿਲਾਫ ਦਰਜ ਹੈਗਾ ਔਰ ਚੋਰੀ ਦਾ।
ਜਿਹੜਾ ਐਕਟਿਵਾ ਹੈਗਾ ਉਹ ਵੀ
ਨਹੀਂ, ਐਕਟਿਵਾ ਜਿਹੜੀ ਹੈਗੀ ਇਹਨਾਂ ਦੀ ਆਪਣੀ ਹੈਗੀ ਹੈ।
ਦੋਸ਼ਣ ਦਾ ਵੀ ਹੈ ਕੋਈ ਰਿਮਾਂਡ?
ਦੋਸ਼ਣ ਦਾ ਰਿਮਾਂਡ ਨਹੀਂ ਲਿਆ ਕਿਉਂਕਿ ਦੋਸ਼ਣ ਕੋਲੋਂ ਹੋਰ ਰਿਕਵਰੀ ਨਹੀਂ ਸੀ ਕਰਨੀ। ਸੋ ਇਸ ਕਰਕੇ ਜਿਹੜਾ ਹੈਗਾ ਬਲਜੀਤ ਦਾ ਰਿਮਾਂਡ ਲਿਆ, ਕਿਉਂਕਿ ਬਲਜੀਤ ਕੋਲੋਂ ਜਿਹੜਾ ਇਹ ਸਮਾਨ ਹੈਗਾ ਜਾਂ ਕਿੱਥੇ ਵੇਚਦੇ ਸੀ, ਕੀ ਕਰਦੇ ਸੀ, ਉਹ ਸਾਰਾ ਜਿਹੜਾ ਮੁੱਖ ਆਰੋਪੀ ਸੀਗਾ ਉਹ ਬਲਜੀਤ ਸੀ।
ਲੁੱਟ ਖੋਹ ਦਾ ਕੀ ਕੀ ਲੁੱਟਿਆ ਸੀ ਇਹਨਾਂ ਨੇ?
ਇਹ ਝਪਟ ਮਾਰ ਕੇ ਸੋਨਾ ਹੀ ਖੋਹਣ ਦੀ ਕੋਸ਼ਿਸ਼ ਕਰਦੇ, ਸੋਨਾ ਜਾਂ ਚੈਨੀ ਜਿਹੜੀ ਹੈਗੀ ਹੈ ਰਾਹਗੀਰਾਂ ਤੋਂ।
ਰਿਕਵਰ ਹੋਈ ਹੈ?
ਰਿਕਵਰ ਹੋ ਗਈ। ਇਹਦੇ ਕੋਲੋਂ ਬਾਲੀ ਜਿਹੜੀ ਹੈ ਵਾਰਦਾਤ ਚ ਵਰਤੀ ਸੀ, ਉਹ ਰਿਕਵਰ ਹੋ ਗਈ।